ਬੜਿਆਂ ਨੇ ਅੱਖੀਂ ਵੇਖਿਆ। ਚੇਤੇ ਆ ਜਾਂਦੀ ਹੈ ਗੱਲ, ਬੜੇ ਗੁਰੂ ਦੇ ਪਿਆਰੇ ਆ, ਯਾਦ ਕਰਦੇ ਆ, ਕਈ ਅਰਦਾਸ ਕਰਦੇ ਆ, ਹਰਮੰਦਰ ਸਾਹਿਬ ਜਾਂਦੇ ਆ, ਅਕਾਲ ਤਖਤ ਸਾਹਿਬ ਜਾਂਦੇ ਆ। ਜੋ ਆਪਣੇ ਵੀ ਆਏ ਸਾਲ ਤਕਰੀਬਨ ਭਾਈ ਬਬਲੀ ਸਿੰਘ ਮੈਂਬਰ ਸਾਹਿਬ ਉਹਨਾਂ ਸ਼ਹੀਦਾਂ ਦੀ ਯਾਦ ਨੂੰ ਮੁੱਖ ਰੱਖਦਿਆਂ ਹੋਇਆਂ ਦੇਗ ਕਰਵਾਉਂਦੇ ਆ, ਪ੍ਰਸ਼ਾਦ ਕਰਵਾਉਂਦੇ ਆ ਤੇ ਕਈ ਥਾਵਾਂ ਤੇ ਸ੍ਰੀ ਅਖੰਡ ਪਾਠ ਸਾਹਿਬ ਵੀ ਹੁੰਦੇ ਨੇ ਤੇ ਬਾਹਰਲੇ ਦੇਸ਼ਾਂ ਤੱਕ ਵੀ ਪ੍ਰਚਾਰ ਹੁੰਦਾ ਹੈ। ਤੇ ਇਹ ਬੜਾ ਅਨੋਖਾ ਇੱਕ ਨਾ ਭੁੱਲਣ ਵਾਲਾ ਕੌਤਕ ਵਰਤਿਆ। ਪਰ ਜਿਨ੍ਹਾਂ ਨੇ ਇਹ ਕੰਮ ਕਰਵਾਇਆ ਉਹਨਾਂ ਨੂੰ ਹੀ ਲਿਖਣਾ ਪਿਆ। ਜਿਵੇਂ ਕੇ.ਐਸ. ਬਰਾੜ ਨੇ ਇੱਕ ਕਿਤਾਬ ਲਿਖੀ ਹੈ, ਲਿਖੀ ਉਹਨੇ ਵਿਰੋਧ ਵਿੱਚ ਸੀ ਵੀ ਉਹ ਇਦਾਂ ਕਰਦੇ ਸੀ, ਉਹ ਸਾਧ ਸ਼ਬਦ ਵਰਤਦਾ ਰਿਹਾ, ਬੜੇ ਉਹਨੇ ਭੈੜੇ ਸ਼ਬਦ ਵਰਤੇ। ਪਰ ਉਸ ਕਿਤਾਬ ਨੂੰ ਜੋ ਇਹਨਾਂ ਸ਼ਹੀਦਾਂ ਨੂੰ ਪਿਆਰ ਕਰਨ ਵਾਲੇ ਆ, ਉਹਨਾਂ ਦੇ ਅੰਦਰ ਪਿਆਰ ਬਣਦਾ ਹੈ, ਉਹਨਾਂ ਦੇ ਅੰਦਰ ਸ਼ਰਧਾ ਬਣਦੀ ਹੈ ਉਹ ਪੜ੍ਹ ਕੇ। ਤੇ ਜਨਰਲ ਕੇ.ਐਸ. ਬਰਾੜ ਦੀ ਬੁੱਕ ਪੜ੍ਹ ਕੇ ਉਹਨੇ ਪਰ ਵਿਰੋਧ ਵਿੱਚ ਲਿਖੀ ਤੇ ਬੜੇ ਭੈੜੇ ਸ਼ਬਦ ਵਰਤਦਾ ਸੀ, ਵਿਰੋਧੀ ਸੀ, ਕੱਟੜ ਸੀ ਮਹਾਂਪੁਰਖਾਂ ਪ੍ਰਤੀ, ਅੱਜ ਵੀ ਵਰਤਦੇ ਨੇ ਸ਼ਬਦ ਕਈ। ਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਜੇ ਪ੍ਰਚਾਰ ਕੀਤਾ, ਕੋਈ ਪੁੱਛਦਾ ਸੀ ਤੇ ਮੜੀਆਂ ਤੋਂ ਸ਼ੁਰੂ ਕੀਤਾ ਤੇ ਸਦਾ ਲਈ ਪੂਰਨੇ ਪਾਏ। ਕੋਈ ਮਰਨ ਦੀ ਗੱਲ ਕਰਦਾ ਸੀ ਤੇ ਕਹਿੰਦੇ ਸੀ ਅਸੀਂ ਮੜੀਆਂ ਵਿੱਚੋਂ ਦੀ ਹੋ ਕੇ ਆਏ ਹਾਂ। ਇਸ ਕਰਕੇ ਐ ਗੁਰਸਿੱਖੋ, ਜੇ ਪ੍ਰਚਾਰ ਹੀ ਕਰਨਾ ਤੇ ਮੜੀਆਂ ਦੇ ਵਿੱਚੋਂ ਹੋ ਕੇ ਗੁਜ਼ਰਿਓ, ਮੜੀਆਂ ਤੋਂ ਸ਼ੁਰੂ ਕਰਿਓ। ਤੇ ਫਿਰ ਇਹ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਜਿਵੇਂ ਪ੍ਰਚਾਰ ਸ਼ੁਰੂ ਕੀਤਾ, ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ ਇਹ ਲੜਾਈਆਂ ਲੜੀਆਂ, ਆਪਣਾ ਪਰਿਵਾਰ ਸਾਡੀ ਖਾਤਰ ਕੁਰਬਾਨ ਕੀਤਾ। ਉਸੇ ਤਰ੍ਹਾਂ ਫਿਰ ਉਹਦੇ ਵਿੱਚੋਂ ਬੜੀਆਂ ਸਾਖਾਂ, ਬੜੇ ਚੜ੍ਹਦੀ ਕਲਾ ਵਾਲੇ ਖਾਲਸੇ ਯੋਧੇ ਸਿੱਖ ਪੈਦਾ ਹੋਏ। ਜਦੋਂ ਗੁਰਮਤਿ ਸਿਧਾਂਤਾਂ ਦੀ ਗੱਲ ਕਰਨੀ ਹੈ ਤੇ ਗੁਰੂਆਂ ਦੀ ਸੋਚ ਦੀ ਗੱਲ ਕਰਨੀ ਹੈ ਤੇ ਗੁਰੂ ਜੀ ਨੂੰ ਮੁੱਖ ਰੱਖ ਕੇ ਹੀ ਜਿਹੜਾ ਉਹ ਪ੍ਰਚਾਰ ਕੀਤਾ ਜਾਂਦਾ ਹੈ।
ਤੇ ਪਰ ਲਿਖਿਆ ਉਹਨੇ ਕੁਲਦੀਪ ਸਿੰਘ ਸੀ, ਪਰ ਉਹ ਸਿੰਘ ਕਹਾਉਣ ਦੇ ਯੋਗ ਨਹੀਂ ਸੀ। ਉਹਨੂੰ ਸਿੰਘ ਨਾ ਹੀ ਕਿਹਾ ਜਾਵੇ ਤੇ ਚੰਗਾ ਹੈ। ਉਹਨੇ ਵਿਰੁੱਧ ਲਿਖਿਆ, ਜੀਵਨ ਲਿਖਿਆ। ਇਬਾਦਤ ਬਿਨਾਂ ਸ਼ਹਾਦਤ ਨਹੀਂ ਹੁੰਦੀ, ਕਹਿਣਾ ਬੜਾ ਸੌਖਾ ਹੈ। ਉਹ ਗਰਮ ਖਿਆਲੀ ਸੀ ਜੀ, ਉਹ ਗਰਮ ਗੱਲਾਂ ਕਰਦੇ ਸੀ ਜੀ। ਕੋਈ ਸਮਾਂ ਹੁੰਦਾ, ਕਈ ਵਾਰੀ ਜਦੋਂ ਸਾਡੇ ਤੇ ਵੀ ਸਮਾਂ ਆ ਬਣਦਾ ਨਾ, ਜਦੋਂ ਸਾਡੀ ਦਸਤਾਰ ਨੂੰ, ਪੱਗ ਨੂੰ ਜਾਂ ਸਾਡੀ ਇੱਜ਼ਤ ਨੂੰ ਕੋਈ ਹੱਥ ਪਾਉਂਦਾ, ਉਦੋਂ ਅਸੀਂ ਸੋਚਦੇ ਨਹੀਂ ਹਾਂ, ਕੋਈ ਵੀ ਨਹੀਂ ਸੋਚਦਾ। ਅਸੀਂ ਥੋੜਾ ਜਿਹਾ ਦੁਨਿਆਵੀ ਧਨ ਦੀ ਖਾਤਰ, ਥੋੜੀ ਜਿਹੀ ਜ਼ਮੀਨ ਜਾਇਦਾਦ ਖਾਤਰ ਉਦੋਂ ਸਾਡੇ ਅੰਦਰ ਕਿੰਨਾ ਕ੍ਰੋਧ ਪੈਦਾ ਹੋ ਜਾਂਦਾ। ਉਹ ਤੇ ਫਿਰ ਸਿੱਖੀ ਦੀ ਗੱਲ ਸੀ, ਉਹ ਤਾਂ ਫਿਰ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੀ ਗੱਲ ਸੀ, ਜਦੋਂ ਗੁਰਬਚਨੇ ਵਰਗਿਆਂ ਨੇ ਕੀਤੀ। ਇਸੇ ਤਰ੍ਹਾਂ ਸੰਤ ਗਿਆਨੀ ਜਰਨੈਲ ਸਿੰਘ ਜੀ, ਉਹਨਾਂ ਦੀ ਬੰਦਗੀ ਬੜੀ ਸੀ। 6 ਸਾਲ ਦੇ ਸੀ ਜਦੋਂ 11 ਪਾਠ ਜਪਜੀ ਸਾਹਿਬ ਦੇ ਕਰਦੇ ਸੀ। 11 ਸਾਲ ਦੇ ਹੋਏ ਤੇ ਕਹਿੰਦੇ ਆ ਵੀ 21 ਪਾਠ ਉਹ ਜਪਜੀ ਸਾਹਿਬ ਦੇ ਕਰਦੇ ਸੀ। 21 ਸਾਲ ਦੇ ਹੋਏ ਤੇ 101 ਪਾਠ ਉਹ ਜਪਜੀ ਸਾਹਿਬ ਦਾ ਕਰਦੇ ਸੀ। ਆਖੋ ਸਤਨਾਮ। ਪਰ ਕੇ.ਐਸ. ਬਰਾੜ ਉਹਨਾਂ ਨੂੰ ਕੱਟੜ ਕਹਿੰਦਾ ਸੀ। ਅਸਲ ਵਿੱਚ ਇਹ ਕੱਟੜਤਾ ਨਹੀਂ ਹੁੰਦੀ, ਇਹ ਪਰਪੱਕਤਾ ਹੁੰਦੀ ਹੈ। ਇਹਨੂੰ ਕੱਟੜ ਨਹੀਂ ਕਹਿ ਸਕਦੇ। ਜਿਹੜਾ ਸਿੱਖੀ ਦੀ ਗੱਲ ਕਰਦਾ, ਕੋਈ ਸਹੀ ਜਿਹੀ ਗੱਲ ਕਰਦੇ ਨਾ, ਆਪਾਂ ਕਹਿੰਦੇ ਇਹ ਕੱਟੜ ਬਹੁਤ ਆ। ਅਸਲ ਵਿੱਚ ਉਹ ਕੱਟੜ ਨਹੀਂ ਹੁੰਦਾ, ਉਹਦੇ ਵਿੱਚ ਪਰਪੱਕਤਾ ਹੁੰਦੀ ਹੈ। ਉਹ ਪਤਾ ਕੀ ਕਹਿੰਦਾ? ਉਹ ਕਹਿੰਦਾ ਸਿੱਖ ਕੌਮ ਦੀ ਇਹ ਬਦਕਿਸਮਤੀ ਸੀ। ਉਹ ਲਿਖਦਾ, ਕਹਿੰਦਾ ਬਾਬਾ ਜਰਨੈਲ ਸਿੰਘ ਜੀ ਇੱਕ ਤੇ ਡਰਦਾ ਨਹੀਂ ਸੀ। ਉਹ ਕਹਿੰਦਾ ਸੀ, ਆਪਾਂ ਸਤਿਕਾਰ ਨਾਲ ਬੋਲਦੇ ਆਂ ਵੀ ਉਹ ਡਰਦੇ ਨਹੀਂ ਸਨ, ਤੇ ਦੂਜਾ ਉਹ ਲਾਲਚੀ ਨਹੀਂ ਸਨ। ਹੁਣ ਲਾਲਚ ਕਿਹੜਾ ਥੋੜੇ ਦਿੱਤੇ ਗਏ ਆ, ਤੇ ਆਪਾਂ ਤੇ ਥੋੜੇ ਜਿਹੇ ਲਾਲਚ ਤੇ ਡੋਲ ਜਾਂਦੇ ਆ। ਥੋੜਾ ਜਿਹਾ ਧਨ ਮਿਲਦਾ ਹੋਵੇ, ਕਹਿੰਦੇ ਜੀ ਸੱਚ ਦੀ ਗੱਲ ਹੀ ਨਾ ਕਰਿਓ, ਬਸ ਤੁਸੀਂ ਆਪਣਾ ਟਾਈਮ ਪਾਸ ਕਰੋ। ਆਪਾਂ ਕਹਿੰਦੇ ਆ ਨਾ, ਪਰ ਨਹੀਂ, ਇੰਨਾ ਵੀ ਨਹੀਂ ਹੋਣਾ ਚਾਹੀਦਾ ਕਿ ਅਸੀਂ ਕਿਸੇ ਗੁਰੂ ਦੀ ਗੱਲ ਨੂੰ ਲੁਕੋ ਸਕੀਏ ਜਾਂ ਸੱਚ ਦੀ ਗੱਲ ਨੂੰ ਲੁਕੋ ਸਕੀਏ। ਕਹਿੰਦਾ ਉਹ ਬੜੇ ਨਿਡਰ ਸੀ, ਡਰਦੇ ਕਿਸੇ ਤੋਂ ਨਹੀਂ ਸੀ, ਉਹ ਲਾਲਚੀ ਨਹੀਂ ਸਨ। ਉਹਨਾਂ ਨੂੰ ਬੜੇ ਲਾਲਚ ਦਿੱਤੇ ਪਰ ਉਹ ਨਾ ਮੰਨੇ। ਸੰਤ ਗਿਆਨੀ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ।
ਸੰਨ 47 ਵੇਲੇ ਜਦੋਂ ਪੰਜਾਬ ਇੱਕ ਵੱਖਰੀ ਸਟੇਟ ਤਾਂ ਬਣੀ, ਪਰ ਕੰਟਰੀ ਨਾ ਬਣ ਸਕੀ। ਪਾਕਿਸਤਾਨ ਬਣਿਆ, ਹਿੰਦੁਸਤਾਨ ਬਣਿਆ, ਪਰ ਜਦੋਂ ਖਾਲਿਸਤਾਨ ਨਾ ਬਣਿਆ, ਦੁੱਖ ਤੇ ਹੈ ਹੀ ਸੀ ਸਿੱਖਾਂ ਦੇ ਅੰਦਰ। ਫਿਰ ਤੁਹਾਨੂੰ ਪਤਾ ਹੈ, ਤੁਸੀਂ ਸਾਰੇ ਸਿਆਣੇ ਬੈਠੇ ਹੋ ਤੇ ਵੱਡੀਆਂ ਉਮਰਾਂ ਵਾਲੇ ਬੈਠੇ ਆ ਮੇਰੇ ਤੋਂ, ਆਪਾਂ ਤੇ ਪੜ੍ਹਦੇ ਸੁਣਦੇ ਆ। ਬੜੇ ਮੋਰਚੇ ਗੁਰਸਿੱਖ ਲਾਉਂਦੇ ਰਹੇ, ਬੜੇ ਮੋਰਚੇ ਲਾਏ। ਇਦਾਂ ਸਮਾਂ ਚੱਲਦਾ ਰਿਹਾ। ਜਦੋਂ ਵੀ ਕੋਈ ਲੀਡਰ ਬਿਆਨ ਦਿੰਦਾ ਸੀ ਕਿ ਭਾਈ ਫਲਾਣੇ ਥਾਂ ਤੇ ਮੋਰਚਾ ਲਾਉਣਾ ਹੈ, ਆਪਾਂ ਇਕੱਠੇ ਹੋਣਾ ਹੈ, ਤੇ ਉਹ ਫਿਰ ਫਟਾਫਟ ਇਕੱਠੇ ਹੋ ਜਾਂਦੇ ਸੀ ਤੇ ਕੇਂਦਰ ਸਰਕਾਰ ਤੋਂ, ਪੰਜਾਬ ਸਰਕਾਰ ਤੋਂ ਮੰਗਾਂ ਮੰਗਣੀਆਂ। ਹੁਣ ਮੰਗਾਂ ਕਿਹੜੀਆਂ ਸੀ? 17 ਮਤੇ, ਆਪਣੇ ਭਲੇ ਦੀਆਂ ਗੱਲਾਂ, ਪਾਣੀ ਦੀਆਂ ਗੱਲਾਂ ਤੇ ਸਾਡੇ ਧੀਆਂ ਭੈਣਾਂ ਦੀਆਂ ਇੱਜ਼ਤਾਂ ਦੀਆਂ ਗੱਲਾਂ, ਤਸ਼ੱਦਦ, ਇਦਾਂ ਮਤੇ ਪਾਏ ਹੋਏ ਸੀ। ਉਹ ਕਹਿੰਦੇ ਸੀ ਵੀ ਸਾਡੇ ਇਹ ਮਤੇ ਮੰਨੋ ਜੀ ਕਿ ਸਾਡੇ ਨਾਲ ਧੱਕਾ ਨਾ ਹੋਵੇ। ਐਦਾਂ ਨਹੀਂ, ਕਈ ਵਾਰੀ ਮਜਬੂਰ ਕੀਤਾ ਜਾਂਦਾ ਹੈ ਸਾਨੂੰ ਹਥਿਆਰ ਚੱਕਣ ਲਈ। ਜਿਹੜਾ ਸਿੱਖ ਰੋਜ਼ ਅਰਦਾਸ ਵਿੱਚ ਕਹਿੰਦਾ ਹੋਵੇ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ, ਫਿਰ ਉਹ ਹਥਿਆਰ ਕਿਵੇਂ ਚੁੱਕ ਸਕਦਾ? ਉਹਦੀ ਮਜਬੂਰੀ ਤਾਂ ਬਣ ਸਕਦੀ ਹੈ। ਜਿਹੜਾ ਸਿੱਖ ਕੌਮ ਦਾ ਭਲਾ ਮੰਗਣ ਵਾਲਾ ਹੋਵੇ, ਸਭ ਦਾ ਭਲਾ ਮੰਗਣ ਵਾਲਾ ਹੋਵੇ, ਜੇ ਉਹ ਹਥਿਆਰ ਚੁੱਕਦਾ ਵੀ ਹੈ ਤੇ ਉਹਦੀ ਮਜਬੂਰੀ ਹੁੰਦੀ। ਜਾਇਜ਼ ਮੰਗਾਂ ਮੰਗਦੇ ਸੀ ਤੇ ਮੰਗਾਂ ਮੰਗਣੀਆਂ ਤੇ ਕੌਮ ਇਕੱਠੀ ਹੁੰਦੀ ਸੀ। ਪਰ ਜਦੋਂ ਫਿਰ ਉਹ ਸਮਾਂ ਆਇਆ, ਤੁਸੀਂ ਜਾਣਦੇ ਹੋ ਸਾਰੇ, ਜਦੋਂ ਇੰਦਰਾ ਗਾਂਧੀ ਦਾ ਸਮਾਂ ਆਇਆ, ਉਹਨੇ ਫਿਰ ਸੋਚਿਆ ਵੀ ਕੀ ਕੀਤਾ ਜਾਏ, ਇਹ ਤੇ ਬੜੀ ਛੇਤੀ ਇਕੱਠੇ ਹੋ ਜਾਂਦੇ ਆ ਸਿੱਖ, ਆਪਣੀ ਗੱਲ ਕਰਦੇ ਆ। ਫਿਰ ਉਹਨਾਂ ਨੇ ਤਰੀਕਾ ਵਰਤਿਆ। ਆਪਾਂ ਕਹਿੰਦੇ ਨਾ ਪਖੰਡੀ ਲੋਕ ਪੈਦਾ ਹੋ ਜਾਂਦੇ ਆ, ਪੈਦਾ ਨਹੀਂ ਹੁੰਦੇ, ਛੱਡੇ ਜਾਂਦੇ ਆ। ਤੇ ਇਹਨਾਂ ਨੂੰ ਕਿਤੇ ਨਾ ਕਿਤੇ ਸ਼ਹਿ ਦਿੱਤੀ ਜਾਂਦੀ ਹੈ ਤੇ ਫਿਰ ਇਹ ਪਖੰਡ ਫੈਲਦਾ। ਫਿਰ ਜ਼ੈਡ ਸਿਕਿਉਰਿਟੀ ਦੇ ਕੇ ਜੋ ਨਿਰੰਕਾਰੀ ਆ ਗੁਰਬਚਨ ਆ, ਜਿਹਨੂੰ ਸਿੱਖ ਨਰਕਧਾਰੀ ਆ ਕਹਿੰਦੇ, ਜੋ ਬੜੀ ਬੇਅਦਬੀ ਕਰਦਾ ਸੀ, ਆਪਣਾ ਪ੍ਰਚਾਰ ਕਰਦਾ ਸੀ, ਗੁਰੂ ਗ੍ਰੰਥ ਸਾਹਿਬ ਜੀ ਦੇ ਉੱਪਰ ਦੀ ਛਾਲਾਂ ਲਾ ਕੇ ਵਿਖਾਉਂਦਾ ਸੀ, ਕਦੇ ਇੱਧਰ ਟੱਪ ਜਾਂਦਾ ਸੀ, ਕਦੇ ਇੱਧਰ ਟੱਪ ਜਾਂਦਾ ਸੀ, ਪੈਰ ਵੀ ਰੱਖਦਾ ਸੀ। ਤੁਸੀਂ ਦੱਸੋ ਵੀ ਜਿਹੜਾ ਉੱਥੇ ਨਾ ਬੋਲੇ ਉਹਨੂੰ ਸਿੱਖ ਕਹਿ ਸਕਦੇ ਹਾਂ ਆਪਾਂ? ਬੇਅਦਬੀਆਂ ਹੁੰਦੀਆਂ, ਸਿੱਖ ਉੱਥੇ ਨਾ ਬੋਲੇ। ਅੱਜ ਵੀ ਮੋਰਚੇ ਲੱਗੇ ਜਦੋਂ ਬੇਅਦਬੀਆਂ ਹੋਈਆਂ, ਅੱਜ ਵੀ ਫੇਰ ਵੀ ਧੱਕੇ ਹੋਏ। ਹੁਣ ਵੀ ਜਿਨ੍ਹਾਂ ਨੇ ਸਿੱਖੀ ਦੀ ਗੱਲ ਕੀਤੀ ਫੇਰ ਵੀ ਧੱਕੇ ਹੋਏ ਕਿ ਨਹੀਂ ਹੋਏ? ਇਸੇ ਤਰ੍ਹਾਂ ਫਿਰ ਉਹਨਾਂ ਨੇ ਨਿਰੰਕਾਰੀਆ ਗੁਰਬਚਨਾ, ਜਿਹਨੂੰ ਜ਼ੈਡ ਸਿਕਿਉਰਿਟੀ ਦੇ ਕੇ ਬੜੇ 170 ਦੇ ਕਰੀਬ ਬਾਡੀਗਾਰਡ ਦੇ ਕੇ ਨਾਲ ਪੰਜਾਬ ਵਿੱਚ ਭੇਜਿਆ ਤੇ ਉਹਨੂੰ ਕਿਹਾ ਕਿ ਇਹਨਾਂ ਸਿੱਖਾਂ ਨੂੰ ਖੇਰੂ ਖੇਰੂ ਕਰ ਦੇ ਤੇ ਇਹਨਾਂ ਨੂੰ ਆਪਣੇ ਕਿਸੇ ਤਰੀਕੇ ਨਾਲ ਮਗਰ ਲਾ ਕੇ ਗੁਰੂ ਨਾਲੋਂ ਤੋੜ ਦੇ ਤੇ ਗੁਰੂ ਗ੍ਰੰਥ ਪੰਥ ਨਾਲੋਂ ਟੁੱਟਣਗੇ ਤੇ ਆਪਣੀਆਂ ਮੰਗਾਂ ਕਿਵੇਂ ਮੰਗਣਗੇ? ਜਿੰਨਾ ਚਿਰ ਇਹਨਾਂ ਕੋਲ ਗੁਰੂ ਗ੍ਰੰਥ ਸਾਹਿਬ ਹੈ, ਜਿੰਨਾ ਚਿਰ ਇਹਨਾਂ ਕੋਲ ਪੰਥ ਹੈ, ਇਹਨਾਂ ਨੂੰ ਕੋਈ ਖਤਮ ਨਹੀਂ ਕਰ ਸਕਦਾ। ਗ੍ਰੰਥ ਤੇ ਪੰਥ ਹੈ ਜਿੰਨਾ ਇਹਨਾਂ ਕੋਲ ਬਾਣੀ ਹੈ, ਜਿੰਨਾ ਚਿਰ ਇਹਨਾਂ ਕੋਲ ਇਤਿਹਾਸ ਹੈ, ਇਹਨਾਂ ਨੂੰ ਕੋਈ ਖਤਮ ਨਹੀਂ ਕਰ ਸਕਦਾ। ਤੇ ਫਿਰ ਉਹ ਪੰਜਾਬ ਵਿੱਚ ਆਏ ਤੇ ਇਹ ਨਿਰੰਕਾਰੀਆ ਬੜੀਆਂ ਮਿੱਠੀਆਂ ਗੱਲਾਂ ਕਰਦਾ ਸੀ, ਬੜਾ ਮਿੱਠਾ ਮਿੱਠਾ ਬੋਲਦਾ ਸੀ। ਮਿੱਠਾ ਮਿੱਠਾ ਬੋਲ ਕੇ ਕਈ ਲੋਕਾਂ ਨੂੰ ਆਪਣੇ ਵਸ ਵਿੱਚ ਵੀ ਕਰ ਲੈਂਦਾ ਸੀ ਤੇ ਮਗਰ ਲਾ ਲੈਂਦਾ ਸੀ ਤੇ ਨਿਰੰਕਾਰੀਆਂ ਦਾ ਫੈਲਣਾ ਸ਼ੁਰੂ ਹੋ ਗਿਆ। ਕੁਝ ਜਾਤ ਪਾਤ ਤੋਂ ਦੁਰਕਾਰੇ ਹੋਏ ਲੋਕ ਉਧਰ ਜਾਂਦੇ ਸੀ, ਜਿਨ੍ਹਾਂ ਨਾਲ ਵਿਤਕਰਾ ਕੀਤਾ ਜਾਂਦਾ ਸੀ ਗੁਰਦੁਆਰਿਆਂ ਵਿੱਚ, ਧਾਰਮਿਕ ਸਥਾਨਾਂ ਤੇ, ਅੱਜ ਵੀ ਕਈ ਥਾਵਾਂ ਤੇ ਕੀਤਾ ਜਾਂਦਾ। ਇੱਥੇ ਨੀਵੀਂ ਜਾਤ ਵਾਲੇ ਅੱਡ ਲੰਗਰ ਛਕਣਗੇ, ਕਿਤੇ ਅੰਮ੍ਰਿਤ ਅਲੱਗ ਬਣਾਇਆ ਜਾਂਦਾ। ਇਸੇ ਤਰ੍ਹਾਂ ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇਹ ਨਹੀਂ ਕੀਤਾ ਸੀ। ਨਾਨਕ ਅੰਮ੍ਰਿਤ ਏਕ ਹੈ, ਦੂਜਾ ਅੰਮ੍ਰਿਤ ਨਾਹੀ। ਨਾਮ ਅੰਮ੍ਰਿਤ ਵੀ ਇੱਕ ਹੈ, ਜੋ ਅੰਮ੍ਰਿਤ ਅਸੀਂ ਛਕਦੇ ਹਾਂ ਉਹ ਵੀ ਅੰਮ੍ਰਿਤ ਇੱਕ ਹੈ। ਤੇ ਫਿਰ ਜਿਹੜੇ ਜਾਤ ਪਾਤ ਕਰਕੇ ਦੁਰਕਾਰੇ ਜਾਂਦੇ ਸੀ, ਉਹ ਲੋਕ ਵੀ ਉਧਰ ਨੂੰ ਚਲੇ ਜਾਂਦੇ ਸੀ। ਤੇ ਫਿਰ ਇਹਨਾਂ ਨੇ ਜਦੋਂ ਬਹੁਤ ਆਪਣਾ ਪ੍ਰਚਾਰ ਕੀਤਾ, ਆਪਣਾ ਬੋਲਬਾਲਾ ਵਧਾਇਆ ਤੇ ਲੀਡਰ ਵੀ ਜਿਹੜੇ ਸੀ ਉਹ ਵਿਰੁੱਧ ਬੋਲਣੋਂ ਹਟ ਗਏ ਇਹਨਾਂ ਦੇ। ਪਰ ਇੱਕ ਬਾਬਾ ਜਰਨੈਲ ਸਿੰਘ ਤੇ ਉਹਨਾਂ ਦੇ ਨਾਲ ਦੇ ਚੜ੍ਹਦੀ ਕਲਾ ਵਾਲੇ ਸਿੰਘ, ਉਹ ਚੁੱਪ ਨਹੀਂ ਸਨ। ਇਹ ਪਤਾ ਕੀ ਕਹਿੰਦਾ ਸੀ ਨਿਰੰਕਾਰੀਆ? ਕਹਿੰਦਾ ਸੰਗਰਾਂਦਾਂ ਪਿੰਡਾਂ ਵਿੱਚੋਂ ਬੰਦ ਕਰਕੇ ਉਹਦੀ ਥਾਂ ਤੇ ਮੇਰੇ ਜਨਮ ਦਿਨ ਮਨਾਇਆ ਕਰੋ। ਤੇ ਜਨਮ ਦਿਨ ਮਨਾਉਣੇ ਚਾਹੀਦੇ। ਤੇ ਗੁਰੂ ਗ੍ਰੰਥ ਸਾਹਿਬ ਦੇ ਆਸੇ-ਪਾਸੇ ਮੈਂ ਕਿਹਾ ਨਾ ਵੀ ਛਾਲਾਂ ਮਾਰਦਾ, ਬੇਅਦਬੀ ਕਰਦਾ ਤੇ ਪੈਰ ਰੱਖਦਾ। ਕੀ ਕਹਿੰਦਾ ਸੀ? ਕਹਿੰਦਾ ਇਹ ਕਿਤਾਬ ਹੈ। ਗੁਰੂ ਗ੍ਰੰਥ ਸਾਹਿਬ ਜੀ ਨੂੰ ਕੌਣ ਸੁਣ ਸਕਦਾ ਪਿਆਰੋ ਇਹੋ ਜਿਹੀਆਂ ਗੱਲਾਂ? ਗੁਰ ਕੀ ਨਿੰਦਾ ਸੁਣੇ ਨਾ ਕਾਨ। ਉਹ ਸਿੱਖ ਕਾਹਦਾ ਜੋ ਗੁਰੂ ਦੀ ਨਿੰਦਿਆ ਸੁਣ ਲੈਂਦਾ ਹੈ। ਫਿਰ ਉਹ ਸਮਾਂ ਆਇਆ 78 ਦਾ, 13 ਅਪ੍ਰੈਲ ਦੀ ਵਿਸਾਖੀ, ਉਹਨੇ ਅੰਮ੍ਰਿਤਸਰ ਦੇ ਵਿੱਚ ਆਪਣਾ ਪ੍ਰੋਗਰਾਮ ਰੱਖਿਆ, ਕਿਉਂਕਿ ਇਹਨੂੰ ਸ਼ਹਿ ਬੜੀ ਸੀ, ਕੇਂਦਰ ਵੱਲੋਂ ਸ਼ਹਿ ਹੋਵੇ, ਥਾਪੜੇ ਮਿਲੇ ਹੋਣ ਮੰਤਰੀਆਂ ਦੇ, ਪ੍ਰਧਾਨ ਮੰਤਰੀਆਂ ਦੇ, ਤੇ ਫਿਰ ਉਹ ਬੰਦਾ ਕਹਿੰਦਾ ਹੀ ਆ ਵੀ ਮੈਨੂੰ ਕਾਹਦਾ ਡਰ ਹੈ ਹੁਣ। ਜਿਹਨੂੰ ਮਾੜੀ ਜਿਹੀ ਸ਼ਹਿ ਮਿਲ ਜੇ, ਜਿਹਦੇ ਕੋਲੇ ਕਾਰਡ ਹੀ ਆ ਜੇ, ਉਹ ਬੰਦਾ ਕਹਿੰਦਾ ਹੁਣ ਮੈਂ ਕਿਹੜਾ ਡਰਦਾ, ਮੇਰਾ ਪੰਡਾਲ ਦੀਵਾਨ ਰੋਕਣ ਵਾਲਾ ਕੌਣ ਹੈ? ਮੱਤ ਮਾਰੀ ਗਈ ਇਹਦੀ। ਇੱਕ ਹੁਕਮੀ ਸਦਾ ਭਵਾਈਐ, ਇੱਕ ਨਾ ਹੁਕਮੀ ਬਖਸ਼ੀਸ, ਇੱਕ ਹੁਕਮੀ ਸਦਾ ਭਵਾਈਐ। ਉਹ ਫਿਰ ਚੱਕਰ ਵਿੱਚ ਪੈ ਜਾਂਦਾ ਜਦੋਂ ਮੱਤ ਮਾਰੀ ਜਾਂਦੀ ਹੈ। ਜਿਸ ਨੂੰ ਆਪ ਖੁਆਏ ਕਰਤਾ ਖੁੱਸ ਲਏ ਚੰਗਿਆਈ। ਜਦੋਂ ਬੰਦਾ ਗੁਰੂ ਦਾ ਡਰ ਭੈ ਖਤਮ ਕਰ ਦਿੰਦਾ ਤਾਂ ਉਹ ਤੋਂ ਫਿਰ ਉਹ ਚੰਗਿਆਈਆਂ ਖੋਹ ਵੀ ਲੈਂਦਾ। ਉਹ ਭਿਖਾਰੀਆਂ ਤੋਂ ਰਾਜੇ ਤੇ ਰਾਜਿਆਂ ਤੋਂ ਭਿਖਾਰੀ ਬਣਾਉਣ ਦੀ ਸਮਰੱਥਾ ਰੱਖਦਾ। ਤੇ ਇੱਕ ਸੰਤ ਗਿਆਨੀ ਜਰਨੈਲ ਸਿੰਘ ਜੀ ਸੀ ਜੋ ਕਹਿੰਦੇ ਸੀ ਫਿਰ ਸਾਡੇ ਵੀ ਦੀਵਾਨ ਸਜਣਗੇ, ਕੀਰਤਨ ਹੋਣਗੇ ਤੇ ਨਗਰ ਕੀਰਤਨ ਹੋਣਗੇ। ਅੰਮ੍ਰਿਤਸਰ ਦੀ ਧਰਤੀ ਤੇ ਵਿਸਾਖੀ ਵਾਲੇ ਦਿਨ ਆਪਣਾ ਉਹ ਨਗਰ ਕੀਰਤਨ ਕਰੇਗਾ ਤੇ ਤੂੰ ਕਰੇਂਗਾ ਤੇ ਫਿਰ ਅਸੀਂ ਵੀ ਆਪਣਾ ਕਰਾਂਗੇ। ਤੇ ਬਸ ਇਹ ਹਟਿਆ ਨਾ, ਉਹ ਕਹਿੰਦਾ ਮੈਂ ਕਰਨਾ ਹੈ। ਬਸ ਫਿਰ ਕਹਿੰਦੇ ਬੜੇ ਜਦੋਂ ਕੀਰਤਨ ਹੁੰਦਾ ਸੀ, ਇਕੱਠੇ ਹੁੰਦੇ ਸੀ ਕੀਰਤਨੀ ਜਥੇ ਸ਼ਹੀਦ ਹੁੰਦੇ ਸੀ। 13-13 ਸਿੰਘਾਂ ਦਾ ਜਥਾ ਸ਼ਹੀਦ ਹੁੰਦਾ ਸੀ, ਸ਼ਹੀਦ ਕਰ ਦਿੱਤਾ ਇਹਨਾਂ ਨੇ। ਬਸ ਉੱਥੋਂ ਫਿਰ ਇੱਕ ਮੁੱਢ ਵੱਜ ਗਿਆ ਲੜਾਈ ਦਾ ਤੇ ਸ਼ਹੀਦੀਆਂ ਹੁੰਦੀਆਂ ਗਈਆਂ। 105 ਸ਼ਹੀਦ ਹੋਏ। ਬੜੇ ਬੈਠਿਆਂ ਤੇ ਬੜੇ ਵਾਰੀ ਤਸ਼ੱਦਦ ਹੋਇਆ ਜੋ ਆਪਣੀ ਗੱਲ ਕਰਦਾ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ, ਭਜਨ ਕਰ ਰਹੇ ਸੀ, ਸਿਮਰਨ ਕਰ ਰਹੇ ਸੀ, ਅਸੀਂ ਵਿੱਚ ਸੀ, ਜਪਜੀ ਸਾਹਿਬ ਦੇ ਪਾਠ ਹੋਇਆ, ਜਾਪ ਸਾਹਿਬ ਦਾ ਪਾਠ ਹੋਇਆ ਤੇ ਬੈਠਿਆਂ ਤੇ ਤਸ਼ੱਦਦ ਹੋਇਆ। ਇਸੇ ਤਰ੍ਹਾਂ ਉਸ ਵੇਲੇ ਵੀ ਫਿਰ ਨਿਰੰਕਾਰੀ ਵੇਲੇ ਵੀ ਇਹੀ ਹੋਇਆ, ਬੜੇ ਜਥੇ ਸ਼ਹੀਦ ਹੋਏ। ਪਰ ਸੰਤ ਗਿਆਨੀ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਨੂੰ ਕਿਹਾ ਜਾਂਦਾ ਸੀ ਕਿ ਸਮਝੌਤਾ ਕਰ ਲਓ ਤੁਸੀਂ, ਤੇ ਪਰ ਉਹਨਾਂ ਨੇ ਕਿਹਾ ਨਹੀਂ, ਹੋਣ ਦਿਓ, ਹਜੇ ਹੋਰ ਸ਼ਹੀਦ ਹੋਣਗੇ, ਫਿਰ ਸਮਝੌਤਾ ਕਰ ਲਾਂਗੇ। ਤੇ ਪਿਆਰਿਓ, ਲੋਕ ਗੱਲਾਂ ਕਰਦੇ ਆ ਕਿ ਉਹ ਬੜੇ ਗਰਮ ਸੀ, ਉਹ ਬੜੇ ਤੇਜ਼ ਸੀ, ਉਹਨਾਂ ਦਾ ਤੇਜ਼ ਹੋਣਾ ਸੁਭਾਵਿਕ ਸੀ। ਉਹ ਸੁਣ ਨਹੀਂ ਸਕਦੇ ਸੀ ਕਿ ਗੁਰੂ ਗ੍ਰੰਥ ਸਾਹਿਬ ਦੇ ਉੱਪਰ ਕੋਈ ਪੈਰ ਰੱਖੇ। ਗੁਰਬਚਨੇ ਨਰਕ ਧਾਰੀਏ ਵਰਗਾ। ਸਾਡੇ ਗੁਰੂ ਗ੍ਰੰਥ ਸਾਹਿਬ ਨੂੰ ਕੋਈ ਕਿਤਾਬ ਦੱਸੇ। ਤੇ ਬਾਕੀ ਆਪਣੀਆਂ ਮੰਗਾਂ ਉਹ ਜਾਇਜ਼ ਸੀ ਜਿਹੜੀਆਂ, ਜਿਵੇਂ ਅੱਜ ਆਪਾਂ ਮੰਗਾਂ ਮੰਗਦੇ ਆਂ, ਐਦਾਂ ਮਤੇ ਪਾਏ ਹੋਏ ਸੀ ਉਹਨਾਂ ਨੇ। ਤੇ ਇਤਿਹਾਸ ਇਹ ਬੜਾ ਲੰਬਾ ਹੈ, ਜੇ ਆਪਾਂ ਗੱਲ ਕਰਨੀ ਹੋਵੇ ਕਈ ਦਿਨਾਂ ਵਿੱਚ ਗੱਲ ਹੁੰਦੀ ਹੈ। ਤੇ ਪੰਜਾਬ ਦੀ ਧਰਤੀ ਤੇ ਸਿੱਖ ਗੁਰੂਆਂ ਦੇ ਵਿਰੁੱਧ ਬੋਲਣ ਵਾਲਿਆਂ ਦੀ ਵਿਰੋਧਤਾ ਕਰਨ ਵਾਲਿਆਂ ਨੂੰ, ਗੋਲੀਆਂ ਮਾਰਨ ਵਾਲਿਆਂ ਨੂੰ, ਉਹਨਾਂ ਖਿਲਾਫ ਆਵਾਜ਼ ਉਠਾਉਣੀ, ਇਹ ਫਿਰ ਕੀ ਮਾੜਾ ਕੀਤਾ ਸੀ ਉਹਨਾਂ ਨੇ? ਆਵਾਜ਼ ਉਠਾਈ ਸੀ ਵਿਰੋਧੀਆਂ ਜੋ ਵਿਰੋਧ ਕਰਦੇ ਸੀ, ਆਵਾਜ਼ ਉਠਾਈ ਸੰਤ ਗਿਆਨੀ ਜਰਨੈਲ ਸਿੰਘ ਜੀ ਨੇ। ਇਸ ਕਰਕੇ ਪਿਆਰਿਓ, ਉਹ ਸਮਾਂ ਆਇਆ ਜਦੋਂ ਫਿਰ ਨਾ ਗੱਲ ਕੋਈ ਵੱਸ ਵਿੱਚ ਆਈ ਤੇ ਉਹਨੇ ਆਪ ਲਿਖਿਆ, ਕੁਲਦੀਪ KS Brar, Kuldeep Singh. ਮੈਂ ਕਿਹਾ ਵੀ ਸਿੰਘ ਦੇ ਤਾਂ ਉਹ ਯੋਗ ਹੀ ਨਹੀਂ। ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਇਕੱਠੀ ਆਉਂਦਾ, ਹੁਣ ਸ਼ਹੀਦੀ ਦਿਹਾੜਾ ਵੀ ਆਉਣ ਵਾਲਾ ਤੇ ਇਹ ਜੋ ਸਾਕਾ ਵਰਤਿਆ ਇਹ ਵੀ ਨੇੜੇ ਆ ਜਾਂਦਾ, ਕਿਉਂਕਿ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਦਾ ਦਿਹਾੜਾ ਚੁਣਿਆ ਕਿਉਂਕਿ ਇਕੱਠ ਬਹੁਤ ਹੁੰਦਾ ਹੈ, ਵੀ ਐਸਾ ਹਮਲਾ ਕਰਾਂਗੇ ਇਹਨਾਂ ਨੂੰ ਸੇਕ ਲੱਗੇ, ਪਤਾ ਲੱਗ ਜੇ ਕਿ ਮੁੜ ਕੇ ਇਹ ਇਹੋ ਜਿਹਾ ਕੰਮ ਨਾ ਕਰਨ, ਇਹੋ ਜਿਹੀ ਗੱਲ ਕਰਨ ਬਾਰੇ ਸੋਚਣ ਵੀ ਨਾ। ਆਪਾਂ ਕਹਿੰਦੇ ਆ ਨਾ ਕਈ ਵਾਰੀ, ਕਈ ਕਹਿੰਦੇ ਆ ਵੀ ਸੰਤ ਗਿਆਨੀ ਜਰਨੈਲ ਸਿੰਘ ਜੀ ਉੱਥੇ ਅੰਦਰ ਸੀ ਤਾਂ ਹਮਲਾ ਹੋਇਆ। ਉਸ ਵੇਲੇ ਉਹਨੇ ਉਹ ਬੁੱਕ ਵਿੱਚ ਲਿਖਿਆ ਆਪ, ਜਿਹੜਾ ਹਮਲਾ ਕਰਾਉਣ ਵਾਲਾ ਕਹਿੰਦਾ ਅਸੀਂ ਸਾਰੀ ਪਲੈਨਿੰਗ ਬਣਾਈ ਹੋਈ ਸੀ ਨਕਲੀ ਹਰਿਮੰਦਰ ਸਾਹਿਬ ਬਣਾ ਕੇ। ਉਸ ਵੇਲੇ 37 ਗੁਰਦੁਆਰਿਆਂ ਤੇ ਤਕਰੀਬਨ ਅਟੈਕ ਹੋਇਆ, ਹਮਲੇ ਕੀਤੇ ਗਏ, ਜਿੱਥੇ ਸੰਤ ਗਿਆਨੀ ਜਰਨੈਲ ਸਿੰਘ ਭਿੰਡਰਾਂ ਵਾਲੇ ਹੈ ਹੀ ਨਹੀਂ ਸੀ। ਤੇ ਉਹਨਾਂ ਨੂੰ ਐਦਾਂ ਟਰੱਕ ਭਰ ਕੇ ਫਿਰ ਲਾਸ਼ਾਂ ਭਰੀਆਂ ਤੇ ਦੂਖ ਨਿਵਾਰਨ ਸਾਹਿਬ ਹੋਰ ਬੜੀਆਂ ਸ਼ਹੀਦੀਆਂ ਹੋਈਆਂ। ਤੇ ਫਿਰ ਉਹਨਾਂ ਦੇ ਫੌਜ ਜਦੋਂ ਤਿਆਰ ਕੀਤੀ ਤੇ ਉਹਨਾਂ ਦੇ ਬੜੇ ਇੰਤਜ਼ਾਮ ਕੀਤੇ ਜਾਂਦੇ ਸੀ, ਕਵਚ ਪਹਿਨੇ ਜਾਂਦੇ ਸੀ, ਬੋਟ ਫੂਟ ਜਾਕਟਾਂ ਪਹਿਨੀਆਂ ਜਾਂਦੀਆਂ ਸੀ। ਪਰ ਇਧਰੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੇ ਸਿੰਘ ਸੰਤ ਗਿਆਨੀ ਜਰਨੈਲ ਸਿੰਘ ਜੀ ਕਹਿੰਦੇ ਸੀ ਕਿ ਤੁਸੀਂ ਅੰਤ ਤੱਕ ਲੜਨਾ। ਆਵਾਜ਼ ਉਠਾਈ ਸੀ, ਨਾ ਮੰਨੀ। ਗੁਰੂ ਗ੍ਰੰਥ ਸਾਹਿਬ ਜੀ ਬੇਅਦਬੀ ਦੀ ਗੱਲ ਸੀ, ਤਾਂ ਉਹਨਾਂ ਨੂੰ ਇਹ ਸਭ ਕੁਝ ਕਰਨਾ ਪਿਆ। ਤੇ ਹੁਣ ਹੁਕਮ ਹੋਏ ਕਿ ਕਿਸੇ ਤਰ੍ਹਾਂ ਦਾ ਕੋਈ ਵੀ ਤਰਸ ਨਾ ਕਰਿਓ। ਜਦੋਂ ਸਾਰੀ ਤਿਆਰੀ ਕੀਤੀ ਗਈ, ਤਕਰੀਬਨ 1 ਜੂਨ ਤੋਂ ਲੈ ਕੇ 2 ਜੂਨ, 3 ਜੂਨ, 4 ਜੂਨ, 5, 6, ਤੇ ਬੜਾ ਗੁਰਮੁਖੋ ਕਤਲੇਆਮ ਹੁੰਦਾ ਰਿਹਾ। ਉਹਨਾਂ ਨੂੰ ਕਿਹਾ ਹੋਇਆ ਸੀ ਕਿ ਕਿਸੇ ਵੀ ਜਗ੍ਹਾ ਤੇ ਤੁਸੀਂ ਤਰਸ ਨਾ ਕਰਿਓ। ਬੜਿਆਂ ਨੇ ਅਸਤੀਫੇ ਵੀ ਦਿੱਤੇ, ਜਿਨ੍ਹਾਂ ਨੂੰ ਆਪਾਂ ਅੱਜ ਧਰਮੀ ਫੌਜੀ ਕਹਿੰਦੇ ਆ। ਤੇ ਉਹਨਾਂ ਨੇ ਕਿ ਅਸੀਂ ਹਮਲਾ ਨਹੀਂ ਕਰ ਸਕਦੇ। ਫਿਰ ਕੀ ਕੀਤਾ, ਉਹਨਾਂ ਦਾ ਬ੍ਰੇਨ ਵਾਸ਼ ਕੀਤਾ ਕਿ ਹਮਲਾ ਆਪਾਂ ਇੱਦਾਂ ਨਹੀਂ ਕਰਨਾ ਵੀ ਆਪਾਂ ਕਿਸੇ ਧਾਰਮਿਕ ਜਗ੍ਹਾ ਤੇ ਹਮਲਾ ਕਰ ਰਹੇ ਹਾਂ, ਨਹੀਂ। ਕਹਿੰਦੇ ਜੋ ਅੰਦਰ ਭਿੰਡਰਾਂ ਵਾਲਾ ਹੈ ਉਹ ਬਹੁਤ ਮਾੜੇ ਕਰਮ ਕਰ ਰਿਹਾ ਹੈ, ਅੰਦਰ ਉਹਨੇ ਹਥਿਆਰਾਂ ਦੀ ਫੈਕਟਰੀ ਲਾਈ ਹੋਈ ਹੈ, ਅੰਦਰ ਉਹ ਬੀਬੀਆਂ ਰੱਖਦੇ ਆ। ਐਦਾਂ ਉਹਨਾਂ ਨੂੰ ਫਿਰ ਜਦੋਂ ਕਿਹਾ ਵੀ ਆਪਾਂ ਤੇ ਆਜ਼ਾਦ ਕਰਾਉਣਾ ਹਰਿਮੰਦਰ ਸਾਹਿਬ ਨੂੰ, ਸ਼੍ਰੀ ਅਕਾਲ ਤਖਤ ਸਾਹਿਬ ਨੂੰ ਆਜ਼ਾਦ ਕਰਾਉਣਾ, ਤੇ ਫਿਰ ਉਹ ਮੰਨੇ ਸੀ, ਉਹਨਾਂ ਦਾ ਬ੍ਰੇਨ ਵਾਸ਼ ਕੀਤਾ ਗਿਆ। ਫਿਰ ਉਹ KS Brar ਲਿਖਦਾ, ਕਹਿੰਦਾ ਵੀ 14 ਆਫੀਸਰ ਅਸੀਂ ਸਿੱਖ ਜਿਹੜੇ ਸੀ ਉਹ ਤਿਆਰ ਕੀਤੇ, ਜਿਨ੍ਹਾਂ ਦੇ ਦਸਤਾਰਾਂ ਬੰਨੀਆਂ ਹੋਈਆਂ ਸੀ। ਉਹਨਾਂ ਨੂੰ ਤਿਆਰ ਕੀਤਾ ਕਿ ਤੁਸੀਂ ਇਦਾਂ ਕਰੋ, ਅੰਦਰ ਜਾ ਕੇ ਗੱਲ ਕਰਕੇ ਆਓ ਵੀ ਬਾਬਾ ਜੀ ਅਸੀਂ ਤੁਹਾਨੂੰ ਕੁਝ ਨਹੀਂ ਕਵਾਂਗੇ, ਤੁਸੀਂ ਆਪਣੀ ਗ੍ਰਿਫਤਾਰੀ ਦੇ ਦਿਓ। ਜਿਵੇਂ ਅੱਜ ਵੀ ਕਈ ਗ੍ਰਿਫਤਾਰੀ ਦੇ ਦਿੰਦੇ ਆਪਣੇ ਆਪ ਹੀ ਵੀ ਅਸੀਂ ਉਧਰ ਨੂੰ ਜਾ ਰਹੇ ਹਾਂ ਤੇ ਤੁਸੀਂ ਸਾਨੂੰ ਰਸਤੇ 'ਚੋਂ ਹੀ ਗ੍ਰਿਫਤਾਰ ਕਰ ਲਿਓ। ਆਪਾਂ ਕਹਿਣਾ ਗ੍ਰਿਫਤਾਰ ਹੋ ਗਏ ਤੇ ਗ੍ਰਿਫਤਾਰੀਆਂ ਹੋ ਗਈਆਂ। ਤੇ ਜਦੋਂ 14 ਆਫੀਸਰਾਂ ਨੂੰ ਭੇਜਿਆ, ਐਸੀ ਕਸ਼ਿਸ਼ ਸੀ, ਮੈਂ ਕਿਹਾ ਨਾ ਵੀ 105 ਜਪਜੀ ਸਾਹਿਬ ਦੇ ਪਾਠ ਕਰਨੇ, 6 ਸਾਲ ਦੇ 11 ਪਾਠ ਜਪਜੀ ਸਾਹਿਬ ਦੇ ਕਰਨੇ, 11 ਸਾਲ ਦੇ 21 ਪਾਠ ਜਪਜੀ ਸਾਹਿਬ ਦੇ ਕਰਨੇ। ਕਮਾਈ ਸੀ, ਇਬਾਦਤ ਸੀ। ਥੋੜਾ ਜਿਹਾ ਵੀ ਕੋਈ ਭਜਨ ਕਰਦਾ ਨਾ ਪਿਆਰਿਓ, ਤੇ ਸਤਿਗੁਰੂ ਸੱਚੇ ਪਾਤਸ਼ਾਹ ਜ਼ਰੂਰ ਸਾਨੂੰ ਵੱਡੇ ਵੱਡੇ ਦੁੱਖਾਂ ਨਾਲ ਲੜਨ ਦੀ ਸ਼ਕਤੀ ਬਖਸ਼ ਦਿੰਦੇ ਆ। ਤੁਸੀਂ ਗੱਲ ਕਰਕੇ ਆਓ ਕਿ ਬਾਬਾ ਜੀ ਅਸੀਂ ਵਿਖਾਵੇ ਮਾਤਰ। ਫਿਰ ਜਦੋਂ ਨਾ ਮੰਨੇ ਫਿਰ ਲਾਲਚ ਬੜੇ ਦਿੱਤੇ, ਕਹਿੰਦਾ 1 ਅਰਬ ਅਮਰੀਕੀ ਡਾਲਰ ਤੁਹਾਨੂੰ ਦੇਾਂਗੇ ਤੇ ਤੁਸੀਂ ਆਪਣੇ ਨਾਲ ਦੇ ਜੋ ਵੀ ਸਿੰਘ ਨੇ ਉਹਨਾਂ ਦੇ ਅਕਾਊਂਟ ਵਿੱਚ ਤੁਸੀਂ ਤੁਰੰਤ ਪਵਾ ਸਕਦੇ ਹੋ। ਨੰਬਰ 2, ਕਿਸੇ ਵੀ ਕੰਟਰੀ ਦੇ ਤੁਸੀਂ ਕਹੋਗੇ ਤੁਹਾਨੂੰ ਸਿਟੀਜ਼ਨ ਬਣਾ ਦਿਆਂਗੇ। ਇੱਥੋਂ ਤੱਕ ਵੀ ਕਿਹਾ ਗਿਆ, ਤੁਸੀਂ ਸੁਣਿਆ ਹੀ ਆ ਸਾਰਿਆਂ ਨੇ, ਵੀ ਸੈਂਸਰ ਲਾ ਕੇ ਤੁਹਾਨੂੰ ਪੰਜਾਬ ਦਾ ਮੁੱਖ ਮੰਤਰੀ ਬਣਾ ਦਿੱਤਾ ਜਾਏਗਾ, ਪਰ ਤੁਸੀਂ ਬਾਹਰ ਆ ਜਾਓ। ਲਾਲਚ ਵਿੱਚ ਨਹੀਂ ਆਏ, ਕਿਉਂਕਿ ਅੰਦਰ ਇੱਕ ਸਿੱਖੀ ਪ੍ਰਤੀ ਜਜ਼ਬਾ ਸੀ ਅੰਦਰ। ਉਸ ਸਮੇਂ ਮਾਹੌਲ ਹੀ ਉਹੋ ਜਿਹਾ ਸੀ, ਆਪਾਂ ਕਹਿੰਦੇ ਇਦਾਂ ਨਹੀਂ ਕਰਨਾ ਚਾਹੀਦਾ ਸੀ, ਸੋਚਣਾ ਚਾਹੀਦਾ ਸੀ। ਮੈਂ ਕਹਿੰਦਾ ਜਦੋਂ ਆਫਤ ਆ ਪਵੇ ਆਪਣੇ ਤੇ, ਆਪਣੀ ਕੋਈ ਥੋੜੀ ਜਿਹੀ ਚੀਜ਼ ਤੇ ਕਬਜ਼ਾ ਕਰਨਾ ਚਾਹੁੰਦਾ ਹੈ ਜਾਂ ਆਪਣਾ ਥੋੜਾ ਜਿਹਾ ਧਨ ਪਦਾਰਥ ਜਾਂਦਾ ਹੈ, ਤੇ ਆਪਾਂ ਲਾਲਚ ਵਿੱਚ ਆ ਕੇ ਜੋਸ਼ ਵਿੱਚ ਆ ਜਾਂਦੇ ਹਾਂ, ਪਤਾ ਨਹੀਂ ਲੱਗਦਾ ਵੀ ਕੀ ਹੋ ਜਾਂਦਾ। ਇਸੇ ਤਰ੍ਹਾਂ ਉਹਨਾਂ ਦੇ ਅੰਦਰ ਇੱਕ ਜਜ਼ਬਾ ਸੀ, ਬੜੇ ਲਾਲਚ ਦਿੱਤੇ ਵੀ ਮੁੱਖ ਮੰਤਰੀ ਤੁਹਾਨੂੰ ਬਣਾ ਦਿੱਤਾ ਜਾਏਗਾ, ਤੇ ਪਰ ਨਹੀਂ, ਬੜਾ ਕੁਛ ਉਹਨਾਂ ਦੇ ਅੰਦਰ। ਪਰ ਜੋ ਉਹ 14 ਦੇ 14 ਗਏ ਸੀ ਨਾ, ਕਹਿੰਦੇ ਉਹਨਾਂ ਨੂੰ ਇਹੋ ਜਿਹੇ ਬਚਨ ਉਹਨਾਂ ਨਾਲ ਸਾਂਝੇ ਕੀਤੇ, ਉਹ ਉਹਨਾਂ ਦੀ ਹੋ ਕੇ ਰਹਿ ਗਏ ਸੀ। ਆਖੋ ਸਤਨਾਮ। ਤੇ ਪਿਆਰਿਓ, ਜਨਰਲ ਸੁਬੇਗ ਸਿੰਘ ਵਰਗੇ, ਇਹ ਕੇ.ਐਸ. ਬਰਾੜ ਕਹਿੰਦਾ ਵੀ ਮੈਨੂੰ ਉਹ ਸਿੱਖਿਆ ਦਿੰਦਾ ਰਿਹਾ ਸੀ, ਮੈਨੂੰ ਉਹ ਜਨਰਲ ਸੁਬੇਗ ਸਿੰਘ ਦੇਹਰਾਦੂਨ ਵਿੱਚ ਮੈਨੂੰ ਸਿੱਖਿਆ ਦਿੰਦਾ ਹੁੰਦਾ ਸੀ, ਪਰ ਮੈਂ ਕਮਾਲ ਮੰਨ ਗਿਆ। ਤੇ ਫਿਰ ਤੁਹਾਨੂੰ ਪਤਾ ਹੀ ਹੈ ਵੀ 6 ਜੂਨ ਦਾ ਦਿਨ ਆਇਆ ਜਦੋਂ ਬੜੇ ਟੈਂਕ ਤਿਆਰ ਕੀਤੇ ਗਏ, ਬੜਾ ਵੱਡਾ ਹਮਲਾ ਹੋਇਆ। 11 ਕਮਾਂਡੋ ਟੈਂਕ ਜੋ ਜਦੋਂ ਗੋਲੇ ਬੰਮ ਸਿੱਟੇ ਗਏ ਤੇ ਗੁੰਬਦ ਢਾਏ ਗਏ, ਅਕਾਲ ਤਖਤ ਸਾਹਿਬ ਦੇ ਗੋਲੀਆਂ ਲੱਗੀਆਂ, ਤੇ ਫਿਰ ਇਹ ਕਈ ਦਿਨ ਜਦੋਂ ਚੱਲਦਾ ਰਿਹਾ, 6 ਜੂਨ ਨੂੰ ਫਿਰ ਬਾਬਾ ਜਰਨੈਲ ਸਿੰਘ ਜੀ ਤੇ ਜਨਰਲ ਸੁਬੇਗ ਸਿੰਘ ਜੀ, ਅਮਰੀਕ ਸਿੰਘ ਜੀ ਤੇ ਭਾਈ ਠਾਰਾ ਸਿੰਘ ਜੀ ਤੇ ਗੁਰਮੁਖੋ ਸਾਰੇ ਜਣੇ ਇਹ ਬਾਹਰ ਆਏ, ਮੁਕਾਬਲਾ ਹੋਇਆ, ਰਿਵਾਲਵਰ ਪਾਏ ਹੋਏ ਸੀ, ਲੜਦੇ ਰਹੇ, ਗੋਲੀ ਚਲਾਉਂਦੇ ਰਹੇ। ਅੱਜ ਉਹ ਜਗ੍ਹਾ ਬਣੀ ਹੋਈ ਹੈ ਅਕਾਲ ਤਖਤ ਦੇ ਸਾਹਮਣੇ, ਨਿਸ਼ਾਨ ਸਾਹਿਬ ਲੱਗੇ ਹੋਏ ਆ ਜਿੱਥੇ ਆਪਾਂ ਮੱਥਾ ਟੇਕਦੇ ਆ। ਉੱਥੇ ਫਿਰ ਸੰਤ ਗਿਆਨੀ ਜਰਨੈਲ ਸਿੰਘ ਜੀ ਨੂੰ ਸ਼ਹੀਦ ਕੀਤਾ ਗਿਆ, ਜਿੱਥੇ ਅੱਜ ਵੀ ਢਾਡੀ ਵਾਰਾਂ ਲੱਗਦੀਆਂ ਨੇ, ਇਤਿਹਾਸ ਸੁਣਾਇਆ ਜਾਂਦਾ ਤੇ ਉਸ ਜਗ੍ਹਾ ਤੇ। ਤੇ ਪਿਆਰਿਓ, ਅੰਤ ਤੱਕ ਉਹਨਾਂ ਨੇ ਹਥਿਆਰ ਨਹੀਂ ਆਪਣੇ ਹੱਥੋਂ ਛੱਡੇ ਸੀ। ਕਹਿੰਦੇ ਸਰੀਰ ਪਿਆ ਸੀ ਤਾਂ ਵੀ ਰਿਵਾਲਵਰ ਉਹਨਾਂ ਦੇ ਹੱਥ ਵਿੱਚ ਸੀ।
ਤੇ ਇਸ ਤਰ੍ਹਾਂ ਉਹਨਾਂ ਨੇ ਆਵਾਜ਼ ਉਠਾਈ ਸੀ ਸੱਚ ਦੀ, ਤੇ ਇਹ ਦਿਨ ਦੇਖਣੇ ਪਏ। ਅੱਜ ਵੀ ਅਸੀਂ ਆਵਾਜ਼ ਉਠਾਉਂਦੇ ਹਾਂ ਗੁਰੂ ਗ੍ਰੰਥ ਸਾਹਿਬ ਜੀ, ਗੁਰੂ ਪੰਥ ਦੀ, ਆਪਣੇ ਹੱਕਾਂ ਦੀ, ਤੇ ਸਾਨੂੰ ਲੜਨਾ ਪੈਂਦਾ ਹੈ ਕਿ ਨਹੀਂ ਪੈਂਦਾ? ਬਸ ਇਹੀ ਸੀ। ਇਹ ਦਿਨ ਬੜੀ ਮਹੱਤਤਾ ਰੱਖਦਾ ਸਾਡੇ ਵਿੱਚ, ਇਹ ਸਾਕਾ ਨਾ ਭੁੱਲਣ ਯੋਗ ਹੈ। ਤੇ ਸਾਨੂੰ ਚਾਹੀਦਾ ਕਿ ਅਸੀਂ ਇੱਕ ਇੱਕ ਪਾਠ ਜਪਜੀ ਸਾਹਿਬ ਦਾ ਕਰੀਏ ਜ਼ਰੂਰ, ਉਹਨਾਂ ਸ਼ਹੀਦਾਂ ਦੀ ਯਾਦ ਨੂੰ ਤਾਜ਼ਾ ਕਰਦੇ ਹੋਏ। ਸੋ ਹੋਈਆਂ ਭੁੱਲਾਂ ਦੀ ਖਿਮਾ, ਜੋ ਕਿ ਆਏ ਸਾਲ ਮੈਂ ਪਹਿਲਾਂ ਵੀ ਦੱਸਿਆ, ਭਾਈ ਬਬਲੀ ਸਿੰਘ ਮੈਂਬਰ ਸਾਹਿਬ ਉਹ ਅਰਦਾਸ ਕਰਾਉਂਦੇ ਆ ਤੇ ਸ਼ਾਮ ਨੂੰ ਦੇਗ ਪਹੁੰਚਾ ਕੇ ਸਾਨੂੰ ਰਲ ਮਿਲ ਕੇ ਇਸ ਸਾਕੇ ਤੇ ਦੇਗ ਕਰਨੀ ਚਾਹੀਦੀ ਹੈ, ਅਰਦਾਸ ਕਰਨੀ ਚਾਹੀਦੀ ਹੈ। ਕਈ ਥਾਵਾਂ ਤੇ ਬਾਣੀ ਪੜ੍ਹੀ ਜਾਂਦੀ ਹੈ। ਤੇ ਇਸ ਤਰ੍ਹਾਂ ਭਾਈ ਹਮੇਸ਼ਾ ਗੁਰਸਿੱਖਾਂ ਨੂੰ ਜਿਹੜਾ ਉਹ ਗ੍ਰੰਥ ਪੰਥ ਲਈ ਤਤਪਰ ਰਹਿਣਾ ਚਾਹੀਦਾ। ਬਾਕੀ ਬਖਸ਼ਿਸ਼ ਉਹਦੀ ਹੁੰਦੀ ਹੈ, ਰਹਿਮਤ ਪਰਮਾਤਮਾ ਦੀ ਹੁੰਦੀ ਹੈ। ਹੋਈਆਂ ਭੁੱਲਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।